ਵਿਧਾਨ ਸਭਾ ਹਲਕਾ ਭੋਆ ਵਿਖੇ ਵਿਧਾਇਕ ਜੋਗਿੰਦਰਪਾਲ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ congress ਦੇ ਸੂਬਾ ਪ੍ਰਧਾਨ sunil jakhar ਨੇ ਸ਼ਿਰਕਤ ਕੀਤੀ। ਪ੍ਰੋਗਰਾਮ ਦੌਰਾਨ ਵਿਧਾਇਕ ਜੋਗਿੰਦਰਪਾਲ ਵਰਕਰਾਂ ਸਣੇ ਲਖਵਿੰਦਰ ਵਡਾਲੀ ਦੇ ਗੀਤਾਂ ਉੱਤੇ ਨੱਚਦੇ ਵਿਖਾਈ ਦਿੱਤੇ। ਪ੍ਰੋਗਰਾਮ ਵਿੱਚ ਸ਼ਿਰਕਤ ਕਰਨ ਪਹੁੰਚੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਾਂਸਦ ਅਤੇ congress ਦੇ ਪੰਜਾਬ ਪ੍ਰਧਾਨ sunil jakhar ਨਾਲ ਜਦ ਪੰਜਾਬ ਦੇ ਭਖਦੇ ਮਸਲਿਆਂ ਤੇ ਨਿਊਜ਼ ਨੰਬਰ ਦੀ ਟੀਮ ਨੇ ਗੱਲਬਾਤ ਕੀਤੀ ਤਾਂ ਉਹਨਾਂ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੂੰ ਖਰੀਆਂ-ਖਰੀਆਂ ਸੁਣਾਉਂਦੇ ਹੋਏ ਆਖਿਆ ਕਿ ਜਿਨ੍ਹਾਂ ਲੋਕਾਂ ਨੂੰ ਧਰਮ ਰੱਖ ਕੇ ਚੁਣਿਆ ਗਿਆ ਸੀ, ਲੋਕਾਂ ਨੇ ਜਿਨ੍ਹਾਂ ਦੇ ਹੱਥ ਪੰਜਾਬ ਦੀ ਡੋਰ ਸੌਂਪੀ ਸੀ, ਉਹਨਾਂ ਮੁੰਬਈ ਜਾ ਕੇ ਸਿਰਸਾ ਡੇਰੇ ਦੇ ਮੁਖੀ ਨਾਲ ਸੌਦਾ ਕੀਤਾ। ਉਹਨਾਂ ਨੇ ਕਿਹਾ ਕਿ ਉਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਵੱਲੋਂ ਆਪਣੇ ਆਪ ਨੂੰ ਹੀ ਨਹੀਂ ਵੇਚਿਆ ਗਿਆ, ਬਲਕਿ ਪੰਥ ਦਾ ਵੀ ਸੌਦਾ ਕੀਤਾ ਗਿਆ, ਕਿਉਂਕਿ ਸਿਰਸਾ ਡੇਰਾ ਮੁਖੀ ਨੂੰ ਪੰਥ ਵਿੱਚੋਂ ਛੇਕਿਆ ਹੋਇਆ ਹੈ ਅਤੇ ਉਹਨਾਂ ਨਾਲ ਰੋਟੀ ਦੀ ਸਾਂਝ ਦਾ ਵੀ ਮਨਾ ਕੀਤਾ ਗਿਆ ਸੀ। ਉਹਨਾਂ ਨੇ ਆਖਿਆ ਕਿ ਸੁਖਬੀਰ ਬਾਦਲ ਵੱਲੋਂ ਉਹਨਾਂ ਨਾਲ ਮਿਲ ਕੇ ਪੰਜਾਬ ਵਿੱਚ ਫਿਲਮ ਰਿਲੀਜ਼ ਕਰਵਾਉਣ ਦੇ ਮਸਲੇ ਤੇ 100 ਕਰੋੜ ਰੁਪਏ ਦਾ ਸੌਦਾ ਕੀਤਾ ਗਿਆ ਸੀ।
ਜਿਨ੍ਹਾਂ ਲੋਕਾਂ ਨੂੰ ਧਰਮ ਦੇ ਰਾਖੇ ਚੁਣਿਆ ਗਿਆ ਸੀਗਾ, ਦੇਸ਼ ਜਿੱਥੇ ਸਟੇਟ ਦਾ ਪੰਜਾਬ ਦੇ ਲਾਅ ਐਂਡ ਆਰਡਰ ਦੇ ਮੁਖੀ ਸੀਗੇ ਬਤੌਰ home minister, deputy chief minister, ਉੱਥੇ ਇੱਕ ਪੰਥਿਕ ਪਾਰਟੀ akali dal ਦੇ ਪ੍ਰਧਾਨ ਹੋਣ ਦੇ ਨਾਤੇ ਉਹ ਪੰਥ ਦੇ, ਧਰਮ ਦੇ ਤੇ akali dal ਦੇ ਰਾਖੇ ਵੀ ਸੀਗੇ। ਪਰ ਉਹਨਾਂ ਨੇ ਬੰਬਈ ਦੇ ਅੰਦਰ ਜਾ ਕੇ ਜਿਹੜੇ ਸਰਸੇ ਦੇ ਡੇਰੇ ਦੇ ਮੁਖੀ ਹੈ ਉਹਨਾਂ ਨਾਲ ਬੈਠ ਕੇ ਸੌਦਾ ਕੀਤਾ। ਆਪਣਾ ਈਮਾਨ ਤਾਂ ਉਹਨਾਂ ਨੇ ਵੇਚਿਆ ਹੀ ਵੇਚਿਆ, ਪਰ ਉੱਥੇ ਪੰਥ ਦਾ ਵੀ ਸੌਦਾ ਕਰਿਆ, ਕਿਉਂਕਿ ਉਹ ਜਿਹੜੇ ਡੇਰੇ ਮੁਖੀ ਸੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਨੇ ਪੰਥ ਚੋਂ ਛੇਕਿਆ ਹੋਇਆ ਸੀ ਤੇ ਉਹਨਾਂ ਦੇ ਨਾਲ ਰੋਟੀ ਬੇਟੀ ਦੀ ਸਾਂਝ ਦਾ ਵੀ ਮਨਾ ਕੀਤਾ ਸੀਗਾ। ਕੋਈ ਹੋਰ ਹੁਕਮਨਾਮੇ ਨੂੰ ਮੰਨੇ ਨਾ ਮੰਨੇ, ਪਰ akali dal ਦੇ ਇੱਕ ਪੰਥਕ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਸਮਝਦਾ ਵੀ ਸੁਖਬੀਰ ਸਿੰਘ ਇੰਸਾਂ ਦਾ ਫਰਜ਼ ਬਣਦਾ ਸੀਗਾ ਵੀ ਉਹ ਘੱਟੋ ਘੱਟ ਉਸ ਹੁਕਮਨਾਮੇ ਦੀ ਆਦਰ ਕਰਦੇ। ਪਰ ਉਹਨਾਂ ਨੇ ਉਹਨਾਂ ਦੇ ਨਾਲ ਬੈਠ ਕੇ ਫਿਲਮ ਰਿਲੀਜ਼ ਕਰਾਉਣ ਵਾਸਤੇ ਕਹਿੰਦੇ 100 ਕਰੋੜ ਰੁਪਏ ਦੇ ਇਲਜ਼ਾਮ, ਜਿਹੜੇ ਕਮਿਸ਼ਨ ਦੀ ਰਿਪੋਰਟ ਹੈ ਉਹਦੇ 'ਚ ਜਲਾਲ ਸਾਹਿਬ ਨੇ ਆ ਕੇ ਉੱਥੇ ਬਿਆਨ ਦਿੱਤੇ ਕਿ 100 ਕਰੋੜ ਰੁਪਏ ਦਾ ਲੈਣ ਦੇਣ ਹੋਇਆ।
ਉਹਨਾਂ ਨੇ ਕਿਹਾ ਕਿ ਮੇਰਾ ਸੁਖਬੀਰ ਬਾਦਲ ਤੋਂ ਸਵਾਲ ਸੀ ਕਿ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਉਹਨਾਂ 100 ਕਰੋੜ ਰੁਪਏ ਲਏ ਜਾਂ ਨਹੀਂ। ਉਹਨਾਂ ਨੇ ਕਿਹਾ ਕਿ ਮੈਂ ਸੁਖਬੀਰ ਬਾਦਲ ਨੂੰ ਕਸੂਰਵਾਰ ਇਸ ਲਈ ਵੀ ਮੰਨਦਾ ਹਾਂ ਕਿ ਬਹਿਬਲ ਕਲਾਂ ਤੇ ਕੋਟਕਪੂਰਾ ਵਿਖੇ ਸ਼ਾਂਤੀ ਨਾਲ ਧਰਨੇ ਦੇ ਰਹੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਸੈਂਕੜੇ ਲੋਕ ਬੈਠੇ ਹੋਏ ਸਨ। ਉਹਨਾਂ ਨੇ ਕਿਹਾ ਕਿ ਅਜਿਹੇ ਲੋਕਾਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਖੜਾ ਕਰਨ ਲਈ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਅਕਾਲ ਤਖਤ ਸਾਹਿਬ ਵਿਖੇ ਬੇਨਤੀ ਕੀਤੀ ਗਈ ਹੈ ਕਿ ਇਹਨਾਂ ਨੂੰ ਪੰਥ ਵਿੱਚੋਂ ਛੇਕਿਆ ਜਾਵੇ।
ਇੱਕ ਪਾਸੇ ਤਾਂ ਹੋਰ ਜਾ ਕੇ ਧਮਕੀਆਂ ਦਿੰਦੇ ਫਿਰਦੇ ਆ ਵੀ ਅਸੀਂ ਆ ਖੜੇ, ਸਾਡਾ ਕੁਛ ਨਾ ਕੁਛ ਵਿਗਾੜ ਲਓ। ਪਰ ਮੈਂ ਉਦੋਂ ਵੀ ਸਿਰਫ ਇੰਨੀ ਬੇਨਤੀ ਕੀਤੀ ਸੀ ਵੀ ਜਦੋਂ ਯੂਬਾ ਸਿਟੀ ਦੇ ਅੰਦਰ ਜੀਕੇ ਸਾਹਿਬ ਦੇ ਨਾਲ ਇਸ ਕਿਸਮ ਦੀ ਮੰਦਭਾਗੀ ਘਟਨਾ ਘਟੀ ਸੀ, ਮੈਂ ਉਦੋਂ ਹੀ ਕਿਹਾ ਸੀਗਾ ਵੀ ਅਕਾਲੀਆਂ ਨੂੰ ਸੁਰੱਖਿਆ ਦਿੱਤੀ ਜਾਵੇ ਤੇ ਚਾਹੇ ਜੋ ਕੁਝ ਵੀ ਹੈ ਕਹਿੰਦੇ ਰਹਿਣ, ਸੁਨੀਲ ਨੂੰ ਚੰਗਾ ਮਾੜਾ ਕਹਿੰਦੇ ਰਹਿਣ, ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਨੂੰ, ਅਕਾਲੀ ਲੀਡਰਸ਼ਿਪ ਨੂੰ, ਖਾਸ ਕਰਕੇ ਜਿਹੜੇ ਹੈ deputy chief minister Sukhbir Singh ji Badal, ਇਹਨਾਂ ਦੀ ਸਿਕਿਉਰਿਟੀ ਤੇ ਇਹਨਾਂ ਦਾ ਜਿਹੜਾ ਮਾਡਰਨ akali dal ਦੇ ਜਿਹੜੇ ਨੇ ਇਹਨਾਂ ਦੇ ਅਖੌਤੀ ਜਿਹੜੇ ਪ੍ਰਧਾਨ ਬਣੇ ਫਿਰਦੇ ਹੈ, ਉਹਨਾਂ ਸਾਰਿਆਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਜਾਵੇ।
ਤੇ ਇਹਨਾਂ ਨੂੰ ਲੋਕਾਂ ਦੇ, ਪਹਿਲਾਂ ਤਾਂ ਸੀਗਾ ਲੋਕਾਂ ਦਾ ਗੁੱਸਾ ਅਕਾਲੀਆਂ ਦੇ ਪ੍ਰਤੀ, ਸੁਖਬੀਰ ਹੋਰਾਂ ਦੇ ਪ੍ਰਤੀ, ਹੁਣ ਹੈ ਲੋਕਾਂ ਦੇ ਦਿਲਾਂ 'ਚ ਨਫ਼ਰਤ। ਉਸ ਨਫ਼ਰਤ ਤੋਂ ਬਚਾ ਕੇ ਰੱਖਣ ਵਾਸਤੇ ਬੜਾ ਜ਼ਰੂਰੀ ਹੈ ਇੱਕ ਗੱਡੀ ਦੇਣ, ਚਾਰ ਗੱਡੀਆਂ ਦੇਣ, ਸੈਂਕੜਾਂ ਸਿਪਾਹੀ ਦੇਣ, ਇਹਨਾਂ ਨੂੰ ਸੰਭਾਲ ਕੇ ਰੱਖਿਆ ਜਾਵੇ ਤਾਂ ਕਿ ਇਹਨਾਂ ਨੂੰ ਆਪਣੇ ਕੀਤੇ ਦੀ ਸਜ਼ਾ ਅਦਾਲਤ 'ਚੋਂ ਮਿਲ ਸਕੇ ਤੇ ਉੱਤੇ ਗੁਰੂ ਸਾਹਿਬ ਦੇ ਦਰਬਾਰ 'ਚ ਮਿਲ ਸਕੇ।
akali dal ਦੀ ਸੁਰੱਖਿਆ ਨੂੰ ਲੈ ਕੇ ਪੁੱਛੇ ਗਏ ਸਵਾਲ ਤੇ ਉਹਨਾਂ ਨੇ ਕਿਹਾ ਕਿ ਅਕਾਲੀ ਆਗੂ ਜੀਕੇ ਸਿੰਘ ਨਾਲ ਵਾਪਰੇ ਹਾਦਸੇ ਤੋਂ ਬਾਅਦ ਮੇਰੇ ਵੱਲੋਂ ਆਖਿਆ ਗਿਆ ਸੀ ਕਿ ਅਕਾਲੀ ਆਗੂ ਨੂੰ ਸੁਰੱਖਿਆ ਦਿੱਤੀ ਜਾਵੇ, ਖਾਸ ਕਰ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੂੰ, ਕਿਉਂਕਿ ਪਹਿਲਾਂ ਤਾਂ ਲੋਕਾਂ ਦੇ ਮਨਾਂ ਵਿੱਚ ਇਹਨਾਂ ਖਿਲਾਫ ਗੁੱਸਾ ਸੀ, ਪਰ ਹੁਣ ਉਹ ਗੁੱਸਾ ਨਫ਼ਰਤ ਵਿੱਚ ਤਬਦੀਲ ਹੋ ਚੁੱਕਿਆ ਹੈ ਅਤੇ ਉਸ ਨਫ਼ਰਤ ਤੋਂ ਇਹਨਾਂ ਨੂੰ ਬਚਾਉਣ ਵਾਸਤੇ ਸੁਰੱਖਿਆ ਜ਼ਰੂਰ ਦਿੱਤੀ ਜਾਵੇ।
ਇਹਦੇ ਤਾਂ ਠੱਲ ਕੈਪਟਨ ਸਾਹਿਬ ਨੇ ਸਰਕਾਰ ਬਣੀ ਹੈ, ਨਸ਼ੇ ਦੀ ਸਪਲਾਈ ਤੇ ਠੱਲ ਪੈ ਗਈ। ਹੁਣ ਸਾਡਾ ਜਿਹੜਾ ਐਮਫੈਸਿਸ ਹੈ ਪਾਰਟੀ ਦਾ ਤੇ ਇੱਕ ਸਰਕਾਰ ਦਾ ਵੀ ਜਿਹੜੇ ਬੱਚਿਆਂ ਨੂੰ ਨਸ਼ੇ ਦੀ ਲਤ ਲਾਤੀ, ਆਦਤ ਪਾਤੀ, ਉਹਨਾਂ ਨੂੰ ਕਿਸ ਤਰ੍ਹਾਂ ਉਸ ਆਦਤ ਚੋਂ ਕੱਢਿਆ ਜਾਵੇ, ਕਿਉਂਕਿ ਬਹੁਤ ਹੀ ਮਾੜੀ ਕੈਂਸਰ ਵਰਗੀ ਬਿਮਾਰੀ ਹੈ ਆ ਜਿਹੜੀ ਹੈ। ਇਹਨਾਂ ਨੇ ਅਕਾਲੀਆਂ ਦੀ ਦੇਣ ਪੰਜਾਬ ਨੂੰ ਆ ਹੈ ਵੀ ਸਾਡੇ ਬੱਚਿਆਂ ਨੂੰ ਤਾਂ ਛੱਡੋ, ਬੱਚਿਆਂ ਨੂੰ ਵੀ ਨਹੀਂ ਬਖਸ਼ਿਆ, ਉਹਦੀ ਵੀ ਸਜ਼ਾ ਇਹਨਾਂ ਨੂੰ ਮਿਲੂ।
ਨਸ਼ਿਆਂ ਦੇ ਮਸਲੇ ਤੇ ਬੋਲਦੇ ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਇਸ ਪਾਸੇ ਕਰੜੇ ਕਦਮ ਚੁੱਕੇ ਗਏ ਹਨ। ਸਰਕਾਰ ਦੇ ਆਗੂਆਂ ਨੇ ਸੂਬੇ ਦੇ ਨੌਜਵਾਨਾਂ ਨੂੰ ਹੀ ਨਹੀਂ ਬਲਕਿ ਸੂਬੇ ਦੇ ਬੱਚਿਆਂ ਨੂੰ ਵੀ ਦਲਦਲ ਵਿੱਚ ਸੁੱਟ ਦਿੱਤਾ ਅਤੇ ਹੁਣ ਸਾਡੇ ਵੱਲੋਂ ਲੀਹੋਂ ਲੱਥੇ ਬੱਚਿਆਂ ਨੂੰ ਲੀਹੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਔਰ ਪੰਜਾਬ ਦੇ ਨਾਗਰਿਕ ਹੋਣ ਦੇ ਨਾਤੇ ਤੇ congress ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਮੇਰਾ ਸਵਾਲ ਉਹਨਾਂ ਤੋਂ ਆਇਆ ਵੀ ਉਹਨਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਵਾਸਤੇ 100 ਕਰੋੜ ਰੁਪਏ ਲਏ ਤੇ ਉਹਦੇ ਚੱਲਦੇ ਹੋਏ ਜੋ ਕੁਝ ਵੀ ਘਟਨਾਵਾਂ ਵਾਪਰੀਆਂ, ਚਾਹੇ behbal kalan goli kand ਦੇ ਅੰਦਰ ਸਿੱਖ ਮਾਰੇ ਗਏ ਜਿਹੜੇ ਸ਼ਾਂਤੀਪੂਰਵਕ ਪਾਠ ਕਰ ਰਹੇ ਸੀ, ਜਾਪ ਕਰ ਰਹੇ ਸੀਗੇ, ਕੋਟਕਪੂਰੇ ਗੋਲੀਆਂ ਚੱਲੀਆਂ ਤੇ ਸੈਂਕੜਾਂ ਲੋਕਾਂ ਨੂੰ ਪੁਲਿਸ ਨੇ ਟੌਰਚਰ ਕੀਤਾ, ਉਹਦਾ ਜ਼ਿੰਮੇਵਾਰ ਬਤੌਰ ਹੋਮ ਮਿਨਿਸਟਰ ਤੇ ਡਿਪਟੀ ਚੀਫ ਮਿਨਿਸਟਰ ਮੈਂ ਸੁਖਬੀਰ ਸਿੰਘ ਇੰਸਾਂ ਨੂੰ ਇਸ ਕਰਕੇ ਮੰਨਦਾ ਵੀ ਉਹਨਾਂ ਨੇ ਮੈਨੂੰ ਅੱਜ 2 ਹਫ਼ਤੇ ਤੋਂ ਜ਼ਿਆਦਾ ਸਮਾਂ ਹੋ ਗਿਆ, 29 ਤਰੀਕ ਨੂੰ ਮੈਂ ਇਹਨਾਂ ਨੂੰ ਆ ਕਿਹਾ ਸੀ ਸੁਖਬੀਰ ਸਿੰਘ ਇੰਸਾਂ ਵੀ ਤੁਹਾਡੀ ਮੀਟਿੰਗ ਉਹਨਾਂ ਨਾਲ ਹੋਈ ਡੇਰਾ ਮੁਖੀ ਦੇ ਨਾਲ। 2 ਹਫ਼ਤਿਆਂ 'ਚ ਅੱਜ ਤਾਈਂ ਸੁਖਬੀਰ ਸਿੰਘ ਇੰਸਾਂ ਨੇ ਇਸ ਗੱਲ ਦਾ ਜਵਾਬ ਨਹੀਂ ਦਿੱਤਾ ਜਾਂ ਮਨਾ ਨਹੀਂ ਕੀਤਾ ਵੀ ਉਹਨਾਂ ਦੀ ਉਹਦੇ ਨਾਲ ਮੀਟਿੰਗ ਹੋਈ ਜਾਂ ਨਹੀਂ ਹੋਈ। ਦੇਖੋ, ਬਾਦਲ ਸਾਹਿਬ ਨੇ ਹਫ਼ਤਾ ਲਿਆ, ਪਰ ਉਹਦੇ ਬਾਅਦ ਉਹਨਾਂ ਦਾ ਬਿਆਨ ਆ ਗਿਆ ਵੀ ਮੈਂ behbal kalan goli kand 'ਚ ਗੋਲੀ ਚਲਾਉਣ ਦੇ ਆਰਡਰ ਨਹੀਂ ਦਿੱਤੇ। ਪਰ ਸੁਖਬੀਰ ਸਿੰਘ ਬਾਦਲ ਨੇ ਅੱਜ ਤਾਈਂ ਨਹੀਂ ਕਿਹਾ ਵੀ ਮੇਰੀ ਮੀਟਿੰਗ ਡੇਰਾ ਮੁਖੀ ਸਰਸੇ ਵਾਲੇ ਨਾਲ ਨਹੀਂ ਹੋਈ। ਇਹਦਾ ਮਤਲਬ ਹੈ ਉਹਨਾਂ ਨੇ ਮੀਟਿੰਗ ਕੀਤੀ, ਪੰਜਾਬ ਦੀ ਅਮਨ ਸ਼ਾਂਤੀ ਨੂੰ ਵੇਚਿਆ ਉਹਨਾਂ ਨੇ, ਜਿੱਥੇ ਪੰਥ ਵੇਚਿਆ, ਆਪਣਾ ਇਮਾਨ ਵੇਚਿਆ, ਉਹ ਤਾਂ ਉਹਨਾਂ ਦਾ ਧਰਮ। ਜਿਹੜੇ ਅੱਜ ਜਾ ਕੇ ਸਿੱਧੂ ਸਾਹਿਬ ਨੇ, ਨਵਜੋਤ ਸਿੱਧੂ ਜੀ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ ਬੇਨਤੀ ਕੀਤੀ ਹੈ ਵੀ ਸੁਖਬੀਰ ਇਹਨਾਂ ਨੂੰ ਪੰਥ ਚੋਂ ਛੇਕਿਆ ਜਾਵੇ, ਪਰ ਉਹ ਤਾਂ ਇੱਕ ਧਾਰਮਿਕ ਮੁੱਦਾ ਹੈ। ਮੇਰਾ ਮਸਲਾ ਤਾਂ ਹੈ ਵੀ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦਾ ਜ਼ਿੰਮੇਵਾਰ ਮੈਂ ਇਹਨਾਂ ਨੂੰ ਮੰਨਦਾ ਤੇ ਉਹਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
akali dal ਨੂੰ ਕੋਟਕਪੂਰਾ ਵਿਖੇ ਰੈਲੀ ਨਾ ਕਰਨ ਦਿੱਤੇ ਜਾਣ ਦੇ ਸਵਾਲ ਤੇ ਉਹਨਾਂ ਸੁਖਬੀਰ ਬਾਦਲ ਦੀ ਤੁਲਨਾ ਜਨਰਲ ਡਾਇਰ ਨਾਲ ਕਰਦੇ ਹੋਏ ਆਖਿਆ ਕਿ 3 ਸਾਲ ਪਹਿਲਾਂ ਉੱਥੇ ਇਹਨਾਂ ਦੀ ਸਰਕਾਰ ਦੇ ਸਮੇਂ ਧਰਨੇ ਤੇ ਬੈਠੇ ਲੋਕਾਂ ਤੇ ਗੋਲੀਆਂ ਚੱਲੀਆਂ ਉਹਨਾਂ ਨੇ ਕਿਹਾ ਕਿ ਜਨਰਲ ਡਾਇਰ ਜਲਿਆਂਵਾਲਾ ਬਾਗ ਵਿਖੇ ਗੋਲੀ ਚਲਾਉਣ ਤੋਂ ਬਾਅਦ ਉੱਥੇ ਜਸ਼ਨ ਮਨਾਉਣ ਲਈ ਗਿਆ ਸੀ, ਪਰ ਸੁਖਬੀਰ ਬਾਦਲ ਘਟਨਾ ਦੇ 3 ਸਾਲ ਬਾਅਦ ਉੱਥੇ ਜਸ਼ਨ ਮਨਾਉਣ ਜਾਣਾ ਚਾਹੁੰਦਾ ਸੀ, ਜਦਕਿ ਸੁਖਬੀਰ ਬਾਦਲ ਨੂੰ ਚਾਹੀਦਾ ਸੀ ਕਿ ਉਸ ਹਾਦਸੇ ਦੇ ਪੀੜਤ ਲੋਕਾਂ ਦਾ ਹਾਲ ਪੁੱਛਦਾ ਅਤੇ ਉਹਨਾਂ ਤੋਂ ਮੁਆਫੀ ਮੰਗਦਾ। ਐਚਐਸ ਫੁਲਕਾ ਵੱਲੋਂ ਆਪਣੇ ਬਿਆਨ ਤੋਂ ਪਰਤਣ ਤੇ ਉਹਨਾਂ ਨੇ ਕਿਹਾ ਕਿ ਇਕੱਲੇ ਫੁਲਕਾ ਨੇ ਹੀ ਨਹੀਂ, ਬਲਕਿ ਸੁਖਪਾਲ ਖਹਿਰਾ ਤੇ ਚੀਮਾ ਵੱਲੋਂ ਵੀ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਹੈ, ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਸਰਕਾਰ ਕਦੇ ਵੀ ਅਲਟੀਮੇਟਮ ਤੇ ਕਾਰਵਾਈ ਨਹੀਂ ਕਰਦੀਆਂ, ਬਲਕਿ ਸਾਡੇ ਵੱਲੋਂ ਟੀਮ ਬਣਾਈ ਗਈ ਹੈ ਤੇ ਰਿਪੋਰਟ ਆਉਣ ਦੇ ਬਾਅਦ ਕਾਰਵਾਈ ਕੀਤੀ ਜਾਵੇਗੀ।